ਅੱਜ ਮੇਰੇ ਨਾਲ ਬੈਠੇ ਮੇਰੇ ਬਹੁਤ ਹੀ ਸਤਿਕਾਰਯੋਗ ਸਾਰੇ ਸਾਥੀ ਤੇ ਸਾਹਮਣੇ ਬੈਠੇ ਮੇਰੇ ਪੱਤਰਕਾਰ ਭਰਾਓ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਤਾਂ ਆਉਣ ਵਿੱਚ ਦੇਰੀ ਹੋ ਗਈ, ਮਾਫੀ ਮੰਗਦੇ ਹਾਂ। ਅੱਜ ਤੁਹਾਨੂੰ ਤਕਲੀਫ ਦਿੱਤੀ ਆ ਕਿ ਜਿਹੜਾ 2024 ਦਾ ਆਪਣਾ ਦੇਸ਼ ਦਾ ਬਜਟ, ਹੁਣ ਰੀਸੈਂਟਲੀ ਤੁਸੀਂ ਦੇਖਿਆ ਬਜਟ ਤਿਆਰ ਹੋਇਆ, ਫਿਰ ਪਾਰਲੀਮੈਂਟ ਦੇ ਵਿੱਚ ਪਾਸ ਹੋਇਆ। ਬਜਟ ਹਮੇਸ਼ਾ ਪਾਰਲੀਮੈਂਟ 'ਚ ਹੀ ਪਾਸ ਹੁੰਦਾ। ਇਹ ਇੱਕ ਰੀਤ ਹੀ ਬਣ ਗਈ ਕਿ ਵਿਰੋਧੀ ਦਲ ਜਿਹੜੇ ਆ ਬਗੈਰ ਬਜਟ ਨੂੰ ਪੜ੍ਹੇ ਐਵੇਂ ਹੀ ਰੌਲਾ ਪਾਉਣਾ। ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਇਹ ਬਜਟ 2024 ਦਾ, ਉਹਦੇ ਲਈ ਚਰਚਾ ਦੇ ਲਈ ਤੁਹਾਨੂੰ ਅੱਜ ਤਕਲੀਫ ਦਿੱਤੀ ਆ। 2024 ਦੇ ਬਜਟ ਨੂੰ ਜੇ ਦੇਖਿਆ ਜਾਵੇ ਤਾਂ ਇੱਕ ਬਹੁਤ ਹੀ ਵਿਕਸਿਤ, ਅਗਾਂਹ ਵਧੂ, ਜਿਹੜੇ ਕਿ ਸਾਡੇ ਮਾਨਯ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ, ਭਾਰਤੀ ਜਨਤਾ ਪਾਰਟੀ ਦੀ NDA 3-0 ਦੀ ਪਹਿਲਾ ਬਜਟ ਆ। ਜਿਹੜਾ ਬਜਟ ਆ, ਬਜਟ ਦੇ ਵਿੱਚ ਕੀ ਹੁੰਦਾ ਕਿ ਤਜਵੀਜ਼ਾਂ ਹੁੰਦੀਆਂ ਨੇ, ਅਮਾਉਂਟ ਪਾਏ ਜਾਂਦੇ ਆ। ਸਟੇਟ ਸਰਕਾਰਾਂ ਨੂੰ ਪਤਾ ਨਹੀਂ ਹੁੰਦੇ, ਖਾਸ ਕਰਕੇ ਬੜੀ ਨਲਾਇਕ ਪੰਜਾਬ ਦੀ ਸਰਕਾਰ ਰੌਲਾ ਪਾਉਣ ਨੂੰ ਅੱਗੇ ਆ, ਕੰਮ ਕਰਨ ਨੂੰ ਜ਼ੀਰੋ ਆ। 16ਵਾਂ ਵਿੱਤ ਕਮਿਸ਼ਨ ਆਇਆ ਸੀ, ਤੁਸੀਂ ਦੇਖਿਆ ਕਿ ਵਿੱਤ ਕਮਿਸ਼ਨ ਦੇ ਸਾਹਮਣੇ ਆਪਣੇ ਸਟੇਟ ਦਾ ਕੋਈ ਵੀ ਚੰਗੀ ਪ੍ਰਪੋਜ਼ਲ ਨਹੀਂ ਰੱਖ ਸਕੇ। ਆਪਣੇ ਵਿੱਤ ਕਮਿਸ਼ਨ ਜਦੋਂ ਆਉਂਦਾ, ਉਹਦੇ ਵਿੱਚ ਸਰਬ ਪਾਰਟੀ ਦੇ ਮੈਂਬਰ ਸਾਹਿਬਾਨ ਜਾਂਦੇ ਆ, ਭਾਰਤੀ ਜਨਤਾ ਪਾਰਟੀ ਦੇ ਵੀ ਗਏ। ਸਾਰਿਆਂ ਨੇ ਕਿਹਾ ਕਿ ਪਹਿਲਾਂ ਹੁੰਦਾ ਕੀ ਆ ਕਿ ਜਿਹੜੀ ਮੌਜੂਦਾ ਸਰਕਾਰ ਹੁੰਦੀ ਆ, ਉਹ ਆਪੋਜੀਸ਼ਨ ਔਰ ਬਾਕੀ ਦੀਆਂ ਪਾਰਟੀਆਂ, ਸਰਬ ਪਾਰਟੀਆਂ ਦੀ ਇੱਕ ਇਕੱਠੀ ਰਲ ਕੇ ਮੀਟਿੰਗ ਕਰਦੇ ਆ। ਗੱਲ ਤਾਂ ਇਹ ਆ ਕਿ ਆਪਾਂ ਇਲੈਕਸ਼ਨਾਂ ਦੇ ਵਿੱਚ ਤਾਂ ਲੜਾਈ ਕਰ ਸਕਦੇ ਆ, ਪਰ ਸੂਬੇ ਦੇ ਡਿਵੈਲਪਮੈਂਟ ਲਈ ਅਸੀਂ ਸਾਰੇ ਇਕੱਠੇ ਹੁੰਦੇ ਆ ਕਿ ਸੂਬੇ ਦੇ ਵਿੱਚ ਵਧੀਆ ਤੋਂ ਵਧੀਆ ਪ੍ਰਪੋਜ਼ਲਾਂ ਵਿੱਤ ਕਮਿਸ਼ਨ ਨੂੰ ਦੱਸੀਆਂ ਜਾਣ। ਪਰ ਇਹ ਨਲਾਇਕ ਸਰਕਾਰ ਨੇ, ਮੈਨੂੰ ਪਤਾ ਲੱਗਿਆ ਕਿ ਜਿਹੜੇ ਆਪਣੇ ਮੈਂਬਰ ਸਾਹਿਬਾਨ ਸੀ, ਉਹਨਾਂ ਨੇ ਦੱਸਿਆ ਕਿ ਇਹ ਆਪਣੇ ਬਾਰੇ ਬੋਲੇ, ਆਪ ਸਰਕਾਰ ਬਾਰੇ ਬੋਲੇ ਤੇ ਕੇਜਰੀਵਾਲ ਬੋਲੇ। ਕੋਈ ਵੀ ਗੱਲ ਇਹਨਾਂ ਨੇ ਸੂਬੇ ਦੀ ਡਿਵੈਲਪਮੈਂਟ ਦੀ ਜਾਂ ਕੋਈ ਸੂਬੇ ਦੇ ਵਿਕਾਸ ਦੀ ਕੋਈ ਪ੍ਰਪੋਜ਼ਲ ਦੀ ਗੱਲ ਨਹੀਂ ਕੀਤੀ। ਔਰ ਉਸ ਤੋਂ ਬਾਅਦ ਜਦੋਂ ਬਜਟ ਪਾਸ ਹੋ ਜਾਂਦਾ, ਫਿਰ ਨੀਤੀ ਆਯੋਗ ਦੀ ਜਿਹੜੀ ਆ ਉਹ ਮੀਟਿੰਗ ਹੁੰਦੀ ਆ, ਜਿਹਦੀ ਮੀਟਿੰਗ ਖਾਸ ਕਰਕੇ ਪ੍ਰਧਾਨ ਮੰਤਰੀ ਸਾਹਿਬ ਆਪ ਲੈਂਦੇ ਆ। ਤੁਸੀਂ ਸਾਰੇ ਮੇਰੇ ਬੜੇ ਸਿਆਣੇ ਮੀਡੀਆ ਦੇ ਇੱਥੇ ਪੱਤਰਕਾਰ ਸਾਹਿਬਾਨ ਭਰਾ ਬੈਠੇ ਹੋ। ਜਦੋਂ ਆਪਾਂ ਜਾਵਾਂਗੇ ਨਹੀਂ, ਸਭ ਤੋਂ ਵੱਡੀ ਗੱਲ ਹੈ ਕਿ ਸੂਬੇ ਦੇ, ਆਪਣੇ ਪੰਜਾਬ ਦੇ ਮੌਜੂਦਾ ਸਰਕਾਰ ਨੇ ਉਸ ਮੀਟਿੰਗ ਵਿੱਚ ਜਾਣਾ ਹੀ ਪਸੰਦ ਨਹੀਂ ਕੀਤਾ, ਗਏ ਹੀ ਨਹੀਂ। ਤੁਸੀਂ ਦੱਸੋ ਕਿ ਜਦੋਂ ਜਾਣਗੇ ਹੀ ਨਹੀਂ ਤਾਂ ਉੱਥੇ ਪ੍ਰੋਜੈਕਟ ਕਿਵੇਂ ਆਉਣਗੇ? ਇਹਨਾਂ ਨੂੰ ਤਾਂ ਇੱਕੋ ਹੀ ਆਦਤ ਪੈ ਗਈ ਕਿ ਇੱਥੇ ਖਾਸ ਕਰਕੇ ਮੀਡੀਆ ਦੇ ਵਿੱਚ ਸੈਂਟਰ ਸਰਕਾਰ ਨੂੰ ਇੱਕੋ ਹੀ ਮੁੱਦਾ ਇਹਨਾਂ ਦਾ ਕਿ ਮੋਦੀ ਸਰਕਾਰ ਨੂੰ ਕਿਸੇ ਤਰੀਕੇ ਨਾਲ ਭੰਡਿਆ ਜਾਵੇ, ਪਰ ਉਹ ਭੰਡਣ ਦੇ ਯੋਗ ਕਿਸੇ ਤਰੀਕੇ ਨਾਲ ਵੀ ਨਹੀਂ ਕਿ ਜੋ ਬਜਟ ਪੇਸ਼ ਕੀਤਾ। ਮੈਂ ਤੁਹਾਨੂੰ ਗੱਲਾਂ ਦੱਸਣੀਆਂ ਚਾਹੁੰਦਾ ਕਿ ਕਿਸੇ ਵੀ ਦੇਸ਼ ਦਾ ਜਿਹੜਾ ਦੇਖਿਆ ਜਾਂਦਾ ਕਿ ਵਿਕਸਿਤ ਦੇਸ਼ ਆ, ਇਹ ਦੇਸ਼ ਅੱਗੇ ਜਾ ਰਿਹਾ, ਨਰਿੰਦਰ ਮੋਦੀ ਜੀ ਨੇ ਉਹ ਕਮਾਲ ਕੀਤੀ ਆ ਕਿ ਇਹ ਜਿਹੜਾ ਦੇਖਿਆ ਜਾ, ਜਿਵੇਂ ਕਿਹਾ ਕਿ ਦੇਸ਼ ਦੇ ਵਿੱਚ ਉੱਨਤੀ ਕਿੱਥੋਂ ਗਿਣੀ ਜਾਂਦੀ ਆ, ਸਭ ਤੋਂ ਪਹਿਲਾਂ ਤਾਂ ਦੇਸ਼ ਦੀ GDP growth, ਫਿਰ GDP ranking, ਉਸ ਤੋਂ ਅੱਗੇ ਦੇਖੀ ਜਾਂਦੇ ਆ ਕਿ FDI, foreign direct investment. ਇਹ ਤਿੰਨਾਂ ਮੁੱਦਿਆਂ ਦੇ ਉੱਪਰ ਜੇ ਦੇਖਿਆ ਜਾਵੇ, ਜਿੰਨੀ ਪ੍ਰਸ਼ੰਸਾ ਕੀਤੀ ਜਾਵੇ ਮੌਜੂਦਾ ਸੈਂਟਰ ਸਰਕਾਰ ਦੀ, ਮੋਦੀ ਜੀ ਦੀ, ਓਨੀ ਘੱਟ ਆ। ਮੈਂ ਦੱਸਣਾ ਚਾਹੁੰਦਾ ਤੁਹਾਨੂੰ ਫਿਗਰਾਂ ਦੇ ਨਾਲ ਕਿ ਜੇ ਅਸੀਂ GDP growth ਦੀ ਗੱਲ ਕਰੀਏ ਤਾਂ ਇਸ ਵੇਲੇ ਇੰਡੀਆ, ਹਿੰਦੁਸਤਾਨ ਜਿਹੜਾ ਇੱਕ ਗਰੀਬ ਦੇਸ਼ ਹੁੰਦਾ ਸੀ, ਮੈਂ ਤਾਂ ਧੰਨ ਮੰਨਦਾ ਉਸ ਇਨਸਾਨ ਨੂੰ, ਨਰਿੰਦਰ ਮੋਦੀ ਜੀ ਨੂੰ, ਉਹਨਾਂ ਦੀ ਸੋਚ ਨੂੰ, ਭਾਰਤੀ ਜਨਤਾ ਪਾਰਟੀ ਨੂੰ, ਕਿ ਅੱਜ ਹਿੰਦੁਸਤਾਨ ਕਿਤੇ ਦੀ ਕਿਤੇ ਤਰੱਕੀ ਕਰ ਰਿਹਾ। ਪਰ ਨਾਲ ਦੀ ਨਾਲ ਸਾਨੂੰ ਬਦਕਿਸਮਤੀ ਹੈ ਕਿ ਸਾਡਾ ਸੂਬਾ ਨਹੀਂ ਤਰੱਕੀ ਕਰ ਰਿਹਾ। ਜਿਵੇਂ ਮੈਂ GDP ਦੀ ਗਰੋਥ ਕਹੀ, GDP ਦੀ ਗਰੋਥ ਇੰਡੀਆ ਦੀ 7.6, ਜਦੋਂ ਕਿ UK, ਅੰਗਰੇਜ਼ਾਂ ਨੇ ਸਾਰੀ ਦੁਨੀਆ 'ਤੇ ਰਾਜ ਕੀਤਾ, ਅੱਜ ਉਹਨਾਂ ਦੀ GDP growth ਜਿਹੜੀ ਹੈ 1.7 ਆ, ਰਸ਼ੀਆ ਦੀ 4.5, ਜਾਪਾਨ ਦੀ 1.1, US America ਜਿਹੜਾ ਦੁਨੀਆ 'ਤੇ ਸਭ ਰਾਜ ਕਰਦਾ, US dollar ਆ, ਗੋਲਡਨ ਡਾਲਰ ਕਹਿੰਦੇ ਆ, 2.8, ਕੈਨੇਡਾ ਦੀ 3.7। ਤੋਂ 3.7 ਜੇ ਕੈਨੇਡਾ ਦੀ ਤਾਂ ਆਪਣੀ 7.6 ਸਭ ਤੋਂ ਉੱਪਰ ਆ। ਜਿਹੜੇ ਦੇਸ਼ ਦੀ GDP growth ਉੱਪਰ ਹੋਏਗੀ, ਉਹ ਦੇਸ਼ ਅਮੀਰ ਹੋਏਗਾ। ਸੋ ਆਪਣਾ ਜਦੋਂ ਨਰਿੰਦਰ ਮੋਦੀ ਜੀ ਨੇ ਸਰਕਾਰ ਲਈ ਸੀ, ਆਪਾਂ ਦੁਨੀਆ ਦੇ ਵਿੱਚ ਜਿਹੜੀ ਇਕੋਨਮੀ ਦੇ ਵਿੱਚ 11ਵੇਂ ਨੰਬਰ 'ਤੇ ਸੀ। ਇਹਨਾਂ ਨੇ 10 ਸਾਲਾਂ ਦੇ ਵਿੱਚ ਉਹ 5ਵੇਂ ਨੰਬਰ 'ਤੇ ਲਿਆਂਦਾ। ਹੁਣ ਇਹਨਾਂ ਨੇ ਸੰਕਲਪ ਲਿਆ ਹੋਇਆ, ਸਹੁੰ ਖਾਧੀ ਵੀ ਆ ਵੀ ਜਿਹੜੀ ਤੀਜੀ ਵਾਰ ਦੀ ਸਰਕਾਰ ਆਈ ਆ, ਮੈਂ ਹਿੰਦੁਸਤਾਨ ਦੀ ਇਕੋਨਮੀ ਨੂੰ ਤੀਜੇ ਨੰਬਰ 'ਤੇ ਲੈ ਆਉਣਾ। ਔਰ ਮੈਂ ਤੁਹਾਨੂੰ ਇਹ ਗਰੰਟੀ ਕਰਦਾ ਕਿ ਜੋ ਨਰਿੰਦਰ ਮੋਦੀ ਜੀ ਕਹਿੰਦੇ ਉਹ ਹੁੰਦਾ, ਇਹ ਹੋਏਗਾ ਵੀ। ਔਰ ਇਹ ਤੋਂ ਬਾਅਦ ਮੈਂ ਦੱਸਣੀ ਚਾਹੁੰਦਾ, ਰੈਂਕਿੰਗ ਦੇ ਵਿੱਚ ਤੁਸੀਂ ਜਿਹੜੀ ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਕਿ 11ਵੇਂ ਨੰਬਰ ਤੋਂ 5ਵੇਂ ਨੰਬਰ ਤੋਂ, 5ਵੇਂ ਨੰਬਰ ਤੋਂ ਤੀਜੇ ਨੰਬਰ 'ਤੇ। ਔਰ ਇਹਨਾਂ ਨੇ ਇੱਕ ਇਹੋ ਜਿਹਾ ਅੰਮ੍ਰਿਤਕਾਲ, 1947 'ਚ ਆਪਾਂ ਨੂੰ ਆਜ਼ਾਦੀ ਮਿਲੀ ਸੀ, 1947 ਤੋਂ ਲੈ ਕੇ 2047 'ਚ 100 ਸਾਲ ਹੋ ਜਾਣਾ।
ਸਾਡੇ ਮਾਨਨੀਯ ਪ੍ਰਧਾਨ ਮੰਤਰੀ ਜੀ ਦੀ ਇਹ ਸੋਚ ਆ ਕਿ ਅੰਮ੍ਰਿਤਕਾਲ ਜਿਹਨੂੰ ਅਨਾਉਂਸ ਕੀਤਾ ਗਿਆ 2047 ਦੇ ਵਿੱਚ ਹਿੰਦੁਸਤਾਨ ਦੀ ਜਿਹੜੀ ਸਭ ਤੋਂ ਵੱਡੀ ਇਕੋਨਮੀ ਹੋਏਗੀ, ਉਹ ਨੰਬਰ 1 ਤੇ ਹੋਏਗੀ, ਤਾਂ ਕਿ ਦੁਨੀਆ ਵਿੱਚ ਸਭ ਤੋਂ ਅਮੀਰ ਦੇਸ਼ ਹਿੰਦੁਸਤਾਨ ਹੋ ਸਕੇ। ਸੋ ਤੁਸੀਂ ਦੇਖੋ, 11ਵੇਂ ਨੰਬਰ ਤੋਂ 5ਵੇਂ ਤੋਂ, 5ਵੇਂ ਤੋਂ ਤੀਜੇ ਤੇ, ਤੀਜੇ ਤੋਂ 1 ਤੇ। ਰੌਲਾ ਪਾਉਣਾ ਤਾਂ ਬੜਾ ਸੌਖਾ, ਪਰ ਕਰਨਾ ਬੜਾ ਔਖਾ। ਤੀਜੀ ਗੱਲ ਮੈਂ ਦੱਸਣਾ ਚਾਹੁੰਦਾ ਕਿ ਦੁਨੀਆ ਦੇ ਵਿੱਚ ਜਿਹੜੇ ਵੱਡੀਆਂ ਵੱਡੀਆਂ ਕਾਰਪੋਰੇਟ ਘਰਾਣੇ ਹੁੰਦੇ ਆ ਵਰਲਡ ਦੇ, ਮਾਈਕਰੋਸਾਫਟ ਲਾ ਲਓ ਤੁਸੀਂ, ਵੱਡੀਆਂ ਵੱਡੀਆਂ ਜਿੰਨੀਆਂ ਵੀ, ਆਈਫੋਨ ਲਾ ਲਓ, ਉਹ ਕੰਪਨੀਆਂ ਉਸ ਦੇਸ਼ ਦੇ ਵਿੱਚ ਉਹਨਾਂ ਲਈ 100 ਦੇਸ਼ ਤੋਂ ਵੱਧ 200 ਦੇਸ਼ਾਂ ਵਿੱਚ ਚੁਆਇਸ ਹੁੰਦੀ ਆ ਕਿ ਅਸੀਂ ਕਿਹੜੇ ਦੇਸ਼ ਦੇ ਵਿੱਚ ਅਸੀਂ ਆਪਣੀ ਪੂੰਜੀ ਨਿਵੇਸ਼ ਕਰਨੀ ਆ। ਤੁਹਾਨੂੰ ਬੜੀ ਖੁਸ਼ੀ ਹੋਊਗੀ, ਦੇਸ਼ ਦੀ ਤਰੱਕੀ ਦੇ ਇਹ ਪੈਰਾਮੀਟਰ ਤੋਂ ਪਤਾ ਲੱਗਦਾ ਕਿ ਸਾਡੇ ਦੇਸ਼ ਦੀ ਤਰੱਕੀ ਕਿੱਥੇ ਹੋ ਰਹੀ ਆ, ਫੋਰਨ ਡਾਇਰੈਕਟ ਇਨਵੈਸਟਮੈਂਟ ਕਿੱਥੋਂ ਮਿਲ ਰਹੀ ਆ। ਇਸ ਵੇਲੇ ਦੁਨੀਆ ਦੇ ਵਿੱਚ ਜਦੋਂ ਨਰਿੰਦਰ ਮੋਦੀ ਜੀ ਨੇ 13-14 ਦੇ ਵਿੱਚ ਸਰਕਾਰ ਲਈ ਸੀ, ਆਪਣੇ ਕੋਲੇ ਫੋਰਨ ਡਾਇਰੈਕਟ ਇਨਵੈਸਟਮੈਂਟ 36 ਬਿਲੀਅਨ dollar ਸੀ। ਔਰ ਅੱਜ ਤੁਹਾਨੂੰ ਖੁਸ਼ੀ ਹੋਊਗੀ ਮੈਨੂੰ ਇਹ ਦੱਸਦੇ ਹੋਏ ਕਿ ਅੱਜ ਆਪਣੇ ਕੋਲੇ FDI, foreign direct investment 1 lakh crore ਤੋਂ ਪਾਰ ਹੋ ਚੁੱਕੀ ਆ, ਕਿ ਜਿਹੜੀਆਂ ਵਿਦੇਸ਼ੀ ਕੰਪਨੀਆਂ ਨੇ ਉਹਨਾਂ ਦਾ ਵਿਸ਼ਵਾਸ ਆ। ਅੱਗੇ ਚਾਈਨਾ ਜਾਂਦੀਆਂ ਸੀ, ਜਾਪਾਨ ਜਾਂਦੀਆਂ ਸੀ, ਅਮਰੀਕਾ ਜਾਂਦੀਆਂ ਸੀ, ਰਸ਼ੀਆ ਜਾਂਦੀਆਂ ਸੀ, ਅੱਜ ਉਹਨਾਂ ਦਾ ਵਿਸ਼ਵਾਸ ਆ ਜੇ ਸਭ ਤੋਂ ਵਧੀਆ ਦੇਸ਼ ਆ ਤਾਂ ਹਿੰਦੁਸਤਾਨ ਆ। ਇਹ ਜਿਹੜੇ ਲੋਕੀ ਰੌਲਾ ਪਾਉਂਦੇ ਆ, ਖੜ੍ਹੇ ਹੋ ਕੇ ਪਾਰਲੀਮੈਂਟ 'ਚ ਰੌਲਾ ਪਾਉਂਦੇ ਆ, ਅਸੀਂ ਤਾਂ ਪੱਤਰਕਾਰਾਂ ਦੇ ਥਰੂ ਅਸੀਂ ਦੱਸਣਾ ਚਾਹੁੰਦੇ ਹਾਂ, ਤਾਂ ਅਸੀਂ ਜ਼ਿਲ੍ਹੇ ਜ਼ਿਲ੍ਹੇ ਜਾ ਕੇ ਕਿ ਤੁਹਾਡੇ ਦੇ ਰਾਬਤੇ ਰਾਹੀਂ ਲੋਕਾਂ ਨੂੰ ਪਤਾ ਲੱਗ ਸਕੇ ਵੀ ਇਹ ਰੌਲਾ ਜਿਹੜਾ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਦੋਂ ਬਜਟ ਬਣਦਾ ਉਹਦੇ ਤਜਵੀਜ਼ ਹੁੰਦੀ ਆ, ਉਦੋਂ ਬਾਅਦ ਸਰਕਾਰਾਂ ਨੂੰ ਇਨਵਾਈਟ ਕਰਿਆ ਜਾਂਦਾ ਕਿ ਤੁਸੀਂ ਆਪਣੀ ਤਜਵੀਜ਼ ਲਿਆਓ, ਖੇਡਾਂ ਦੇ ਬਾਰੇ ਕੀ ਕਰਨਾ, ਸਿਹਤ ਦੇ ਬਾਰੇ ਕੀ ਕਰਨਾ। ਹੁਣ ਆਪਣੀ ਜਿਹੜੀ ਨਿਕੰਮੀ ਸਰਕਾਰ ਆ, ਇਹ ਆਪਦੀਆਂ ਤਜਵੀਜ਼ਾਂ ਨਹੀਂ ਲੈ ਕੇ ਜਾਂਦੀ। ਜੇ ਉਹ ਜਦੋਂ ਇਹ ਕਹਿੰਦੇ ਵੀ ਸਾਡਾ ਹੁਣ ਰੂਰਲ ਡਿਵੈਲਪਮੈਂਟ ਫੰਡ ਆ, ਲੋਕਾਂ ਨੂੰ ਬੇਵਕੂਫ ਬਣਾ ਰਹੇ ਆ। ਸਰਕਾਰ ਐਡੀ ਨਿਕੰਮੀ ਸਰਕਾਰ ਆ, ਬੇਵਕੂਫ ਬਣਾ ਰਹੇ ਕਿ ਰੂਰਲ ਡਿਵੈਲਪਮੈਂਟ ਦੇ ਨਹੀਂ ਰਹੇ। ਰੂਰਲ ਡਿਵੈਲਪਮੈਂਟ ਤਾਂ ਸਰਕਾਰ ਨੇ ਜਿਹੜਾ ਪਹਿਲਾਂ ਦਿੱਤਾ, ਉਹਦਾ ਇੱਕ ਯੂਸੀ ਕਹਿੰਦੇ ਆ, ਯੂਟਿਲਾਈਜੇਸ਼ਨ ਸਰਟੀਫਿਕੇਟ। ਉਹ ਤਾਂ ਹਰੇਕ ਆ। ਜੇ ਤੁਸੀਂ ਆਪਣੇ ਸਬਜ਼ੀ ਵਾਲੇ ਨੂੰ ਵੀ, ਨੌਕਰ ਨੂੰ ਕਹੋਗੇ ਵੀ ਭਾਈ 100 ਰੁਪਏ ਦੀ ਸਬਜ਼ੀ ਲੈ ਕੇ ਆ, ਜੇ ਉਹ 100 ਰੁਪਏ, 1000 ਰੁਪਏ ਦੀ ਸਬਜ਼ੀ ਲੈ ਕੇ ਆ, ਜੇ 100 ਰੁਪਏ ਵਾਪਸ ਲੈ ਕੇ ਆਉਂਦਾ ਤਾਂ ਤੁਸੀਂ ਪੁੱਛਦੇ ਹੋ ਭਾਈ 900 ਦੀ ਆਈ ਆ। ਇਹ ਤਾਂ ਹਰੇਕ ਆਦਮੀ ਨੂੰ ਜਵਾਬਦੇਹ ਆ। 60 ਤੇ 40 ਦੀ ਰੇਸ਼ੋ ਨਾਲ ਸੈਂਟਰ ਤੇ ਸਟੇਟ ਦੀਆਂ ਸਰਕਾਰਾਂ ਚੱਲਦੀਆਂ। ਜਿਹੜੀ ਤਜਵੀਜ਼ ਹੁੰਦੀ ਆ, ਜਿਹੜੀ ਸਰਕਾਰ ਇੱਥੋਂ ਆਪਦੀ ਤਜਵੀਜ਼ ਬਣਾ ਕੇ ਲੈ ਜੇ ਸੈਂਟਰ ਗੌਰਮੈਂਟ, ਉਹ ਜਿਹੜਾ 1 ਲੱਖ ਕਰੋੜ, ਜਿਵੇਂ 1,52,000 ਕਰੋੜ ਐ ਸਰਕਾਰ ਨੇ ਕਿਸਾਨਾਂ ਦੇ ਕਿਸਾਨੀ ਲਈ ਰੱਖਿਆ। ਜਿਹੜੀਆਂ ਤਜਵੀਜ਼ਾਂ ਪੰਜਾਬ ਸਰਕਾਰ ਲੈ ਕੇ ਜਾਏਗੀ, ਉਹ ਪਾਸ ਕਰਨਗੇ। ਮੋਦੀ ਸਰਕਾਰ ਨੇ ਜਿਹੜੀ ਇਹ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਇੱਕ ਇਹਦੇ 'ਚ ਹੋਰ ਗੱਲ ਰਹੇਗੀ GDP ਦੀ, ਕਿ ਜਿਹੜੀ ਇਹਦੇ ਵਿੱਚ ਆਪਣੀ ਇਸ ਵੇਲੇ ਜਿਵੇਂ ਮੈਂ ਕਿਹਾ ਵੀ 11ਵੀਂ ਤੋਂ 5ਵੀਂ, 5ਵੀਂ ਤੋਂ ਤੀਜੀ, ਤੀਜੀ ਤੋਂ ਇੱਕ ਤੇ ਇੰਡੀਆ ਦੀ ਜਿਹੜੀ ਇਸ ਵੇਲੇ GDP ਹੈ ਉਹ 3.97 ਬਿਲੀਅਨ ਡਾਲਰ ਆ, 3.97 ਬਿਲੀਅਨ ਡਾਲਰ। UK ਦੀ 3.13 ਬਿਲੀਅਨ ਟ੍ਰਿਲੀਅਨ ਡਾਲਰ, ਰਸ਼ੀਆ ਦੀ 1.78 ਟ੍ਰਿਲੀਅਨ ਡਾਲਰ, ਜਿਹੜੀ ਇੰਡੀਆ ਦੀ ਵੀ ਦੱਸੀ ਆ 3.97 ਟ੍ਰਿਲੀਅਨ ਡਾਲਰ ਹੈ ਇਹ। ਜਾਪਾਨ ਦੀ 4.95 ਟ੍ਰਿਲੀਅਨ, US ਦੀ 26.85 ਟ੍ਰਿਲੀਅਨ ਡਾਲਰ, ਕੈਨੇਡਾ ਦੀ 2.48। ਕੈਨੇਡਾ ਦੀ GDP ਆਪਾਂ ਤੋਂ ਥੱਲੇ ਆ, ਤੋ ਰਸ਼ੀਆ ਦੀ GDP ਆਪਾਂ ਤੋਂ ਥੱਲੇ ਆ, UK ਦੀ GDP ਆਪਾਂ ਤੋਂ ਥੱਲੇ ਆ। ਸੋ ਇਹਦਾ ਮਤਲਬ ਆਪਣਾ ਦੇਸ਼ ਤਰੱਕੀ ਕਰ ਰਿਹਾ। ਹੁਣ ਇਸ ਤੋਂ ਅੱਗੇ ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਬਜਟ ਆ, ਆਪਣੀ NDA ਸਰਕਾਰ ਨੇ ਤਿੰਨ ਤੋਂ ਚਾਰ ਚੀਜ਼ਾਂ ਨੂੰ ਮੁੱਖ ਰੱਖਿਆ। ਸਭ ਤੋਂ ਪਹਿਲਾਂ ਉਹਨਾਂ ਨੇ ਰੱਖਿਆ ਕਿਸਾਨੀ ਦਾ, ਕਿਉਂ ਸਾਡੇ ਹਿੰਦੁਸਤਾਨ ਦੇ ਵਿੱਚ ਖਾਸ ਕਰਕੇ ਜਿਹੜਾ ਆਪਣਾ ਸੂਬਾ ਉਹ ਤਾਂ ਹੈ ਹੀ ਕਿਸਾਨੀ ਪ੍ਰਧਾਨ। ਕਿਸਾਨਾਂ ਦੇ ਲਈ, ਫਿਰ ਨੌਜਵਾਨਾਂ ਦੇ ਲਈ ਜਿਹੜੀਆਂ ਸਕੀਮਾਂ ਨੇ ਉਹਨਾਂ ਨੂੰ ਅਹਿਮੀਅਤ ਦਿੱਤੀ ਗਈ ਆ, ਫਿਰ ਮਹਿਲਾਵਾਂ ਦੇ ਲਈ, ਫਿਰ ਗਰੀਬਾਂ ਦੇ ਲਈ। ਇਹ ਚਾਰ ਵਰਗਾਂ ਨੂੰ ਧਿਆਨ 'ਚ ਰੱਖ ਕੇ ਆਪਣੀ ਸੈਂਟਰ ਗੌਰਮੈਂਟ ਨੇ 2024 ਦਾ ਬਜਟ ਬਣਾਇਆ। ਕਿਸਾਨਾਂ ਦੇ ਲਈ 1,52,000 ਕਰੋੜ, ਮੈਂ ਦੁਬਾਰਾ ਦੱਸਦਾ, 1,52,000 ਕਰੋੜ ਦੀ ਰਾਸ਼ੀ ਕਿਸਾਨਾਂ ਦੇ ਲਈ ਰੱਖੀ ਗਈ ਹੈ ਕਿ ਹਿੰਦੁਸਤਾਨ ਦੇ ਵਿੱਚ ਕਿਸਾਨਾਂ ਲਈ ਅਸੀਂ ਕੀ ਕੀ ਕਰ ਸਕਦੇ ਹਾਂ, ਜਿਹਦੇ ਵਿੱਚ ਮੋਦੀ ਸਰਕਾਰ ਨੇ ਕਿਸਾਨਾਂ ਨੂੰ ਉੱਪਰ ਚੱਕਣ ਲਈ ਇਸ ਸਾਲ ਦੇ ਬਜਟ ਵਿੱਚ ਬਹੁਤ ਵੱਡੀ ਰਕਮ ਰੱਖੀ ਆ, 25,000 ਕਰੋੜ ਜਿਹੜਾ ਹੈ ਕਿਸਾਨਾਂ ਦਾ। ਜਦੋਂ ਕਾਂਗਰਸ ਸਰਕਾਰ ਹੁੰਦੀ ਸੀ, ਮੈਂ ਤੁਹਾਨੂੰ ਫਿਗਰਾਂ ਨਾਲ ਦੱਸਣਾ ਚਾਹੁੰਦਾ ਕਿ ਕਾਂਗਰਸ ਵੇਲੇ ਕਿਸਾਨੀ ਬਜਟ ਹੁੰਦਾ ਸੀ 25,000 ਕਰੋੜ। ਹੁਣ ਆਪਣੀ ਭਾਰਤੀ ਜਨਤਾ ਪਾਰਟੀ ਨੇ, NDA ਸਰਕਾਰ ਨੇ ਕੀ ਰੱਖਿਆ? 1,52,000 ਕਰੋੜ। ਕਿੰਨਾ ਫਰਕ ਆ! ਅੱਜ ਨਰਿੰਦਰ ਮੋਦੀ ਜੀ ਦੇ 1,52,000 25,000 ਕਰੋੜ ਦੇ ਨਾਲ, ਇਸ ਦੇ ਨਾਲ ਹੀ ਜਿਹੜਾ ਕਿਸਾਨਾਂ ਦੇ ਲਈ ਮੁੱਢਲੇ ਲਾਭ ਜਿਹੜੇ ਕੀ ਕੀ ਦੇਣਾ ਚਾਹੁੰਦੇ ਨੇ। ਇੱਕ ਉਹਨਾਂ ਨੇ ਜਿਹੜਾ ਜਿਵੇਂ ਸਵਾਮੀਨਾਥਨ ਦੀ ਰਿਪੋਰਟ ਦੀ ਬਹੁਤ ਗੱਲ ਕਰਦੇ ਆ, ਪਹਿਲਾਂ ਤਾਂ ਮੈਂ ਉਹ ਗੱਲ ਸਮਝਾਉਣੀ ਚਾਹੁੰਦਾ। ਸਵਾਮੀਨਾਥਨ ਜੀ ਦੀ ਰਿਪੋਰਟ ਜਿਹੜੀ ਆਈ ਸੀ ਉਹ ਕਾਂਗਰਸ ਸਰਕਾਰ ਵੇਲੇ ਆਈ ਸੀ।
6 ਸਾਲ ਜਿਹੜੇ ਅੱਜ ਇਹ ਬੁੜਕਦੇ ਨੇ ਨਾ, ਬੋਲਦੇ ਆ ਪਾਰਲੀਮੈਂਟ ਦੇ ਵਿੱਚ ਬੋਲ ਬੋਲ ਕੇ, ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ 6 ਸਾਲ ਤੁਸੀਂ ਉਹ ਰਿਪੋਰਟ 'ਤੇ ਬੈਠੇ ਰਹੇ, ਤੁਸੀਂ ਲਾਗੂ ਕਿਉਂ ਨਹੀਂ ਕੀਤੀ? ਮੋਦੀ ਸਾਹਿਬ ਨੇ ਤਾਂ ਅੱਜ ਫੇਰ ਘੱਟੋ ਘੱਟ MSP, ਹੁਣ ਸਾਰੇ ਮੇਰੇ ਪੱਤਰਕਾਰ ਭਰਾ ਇੱਥੇ ਬੈਠੇ ਆ, ਬਰਾੜ ਸਾਹਿਬ ਬੈਠੇ ਆ, ਡਾਕਟਰ ਸਾਹਿਬ ਬੈਠੇ ਆ, ਪ੍ਰਧਾਨ ਜੀ ਬੈਠੇ ਆ। ਮੈਨੂੰ ਯਾਦ ਆ, ਮੈਂ ਉਦੋਂ ਕਾਂਗਰਸ 'ਚ ਹੁੰਦਾ ਸੀ, ਡਾਕਟਰ ਮਨਮੋਹਨ ਸਿੰਘ ਕੋਲ ਜਾਣਾ, ਅਸੀਂ MSP ਲਈ ਗੇੜੇ ਮਾਰਦੇ ਹੁੰਦੇ ਸੀ ਬਾਰ-ਬਾਰ। ਸਾਨੂੰ ਵੱਧ ਤੋਂ ਵੱਧ ਕੀ ਮਿਲਦਾ ਸੀ? 20 ਰੁਪਏ ਜਾਂ 25 ਰੁਪਏ। ਔਰ ਮੈਂ ਇੱਕ ਦਿਨ ਬਰਨਾਲੇ ਆਪਣੀ ਪਾਰਲੀਮੈਂਟ 'ਚ ਦੱਸ ਰਿਹਾ ਸੀ ਕਿ 20 ਤੋਂ 25 ਰੁਪਏ। ਇੱਕ ਸਾਨੂੰ ਆੜ੍ਹਤੀਆ ਬੋਲਣ ਲੱਗਿਆ, ਹਰਜੋਤ ਜੀ, ਕਹਿਣ ਲੱਗਿਆ ਕਿ ਢਿੱਲੋਂ ਸਾਹਿਬ, ਕੋਈ ਸਮਾਂ ਸੀ 1 ਰੁਪਇਆ MSP ਵੱਧਦੀ ਸੀ, ਡਾਕਟਰ ਮਨਮੋਹਨ ਸਿੰਘ ਜੀ ਨੇ 175 ਰੁਪਏ ਵਧਾਈ, ਹਜੇ ਆਪਾਂ ਝੋਨਾ ਲਾ ਰਹੇ ਹਾਂ, 143 ਰੁਪਏ ਪਹਿਲਾਂ ਹੀ ਵਧਾਤੀ। ਸੋ ਇਸ ਲਈ MSP ਵਿੱਚ ਵਾਧਾ ਕਰਨ ਲਈ ਇਸ ਤੋਂ ਉੱਪਰ ਵੀ 10,000 ਕਰੋੜ ਰੁਪਇਆ ਰਿਜ਼ਰਵ ਰੱਖਿਆ ਇਸ ਬਜਟ ਵਿੱਚ ਕਿ MSP ਆਉਣ ਵਾਲੇ ਸਮੇਂ ਵਿੱਚ MSP ਹੋਰ ਦਿੱਤੀ ਜਾਵੇ। ਖੇਤੀਬਾੜੀ ਵਿੱਚ ਹੋਰ ਸਬਸਿਡੀਆਂ ਜਿਹੜੀਆਂ, ਖਾਦ ਦੇ ਉੱਪਰ 5000 ਕਰੋੜ ਦੀ ਸਬਸਿਡੀ ਵਿੱਚ ਹੋਰ ਵਾਧਾ ਕੀਤਾ ਗਿਆ, ਬੀਜਾਂ ਦੀ ਸਬਸਿਡੀ ਵਿੱਚ 2000 ਕਰੋੜ, ਸਿੰਚਾਈ ਅਤੇ ਸਾਜੋ ਸਮਾਨ ਲਈ 3000 ਕਰੋੜ। ਸੋ ਕਿਸਾਨੀ ਨੂੰ ਅੱਗੇ ਪ੍ਰਫੁੱਲਤ ਕਰਨ ਲਈ, ਵਿਕਾਸ ਕਰਨ ਲਈ ਇਸ ਸਰਕਾਰ ਨੇ, ਜਿਹੜੀ ਮੌਜੂਦਾ ਸਰਕਾਰ ਆ ਆਪਣੀ ਸੈਂਟਰ 'ਚ, ਬਹੁਤ ਵੱਡੇ ਕਦਮ ਚੁੱਕੇ ਆ। ਪਰ ਇਹ ਮੈਂ ਬਾਰ-ਬਾਰ ਕਹਿਣਾ ਚਾਹੁੰਦਾ ਕਿ ਜੇ ਸੂਬੇ ਦੀਆਂ ਨਿਕੰਮੀਆਂ ਸਰਕਾਰਾਂ ਕੰਮ ਨਹੀਂ ਕਰਨਗੀਆਂ, ਉਹਨਾਂ ਤੋਂ ਪੈਸਾ ਨਹੀਂ ਲਿਆ ਸਕਣਗੀਆਂ, ਤਾਂ ਇਹਦੇ 'ਚ ਸੈਂਟਰ ਸਰਕਾਰ ਦਾ ਜਾਂ BJP ਦਾ ਕੋਈ ਕਸੂਰ ਨਹੀਂ। ਇਹ ਨਿਕੰਮੀ ਸਰਕਾਰ ਜਿਹੜੀ ਆ, ਅੱਜ ਇੰਨਾ ਭੱਠਾ ਬਿਠਾਤਾ। ਹੁਣ ਦੇਖੋ, ਮੋਦੀ ਸਾਹਿਬ ਦੀ ਸਕੀਮ ਆ ਕਿ 4 ਕਰੋੜ ਗਰੀਬਾਂ ਦੇ ਲਈ ਜਿਹੜਾ ਆਪਣਾ ਪ੍ਰਧਾਨ ਮੰਤਰੀ ਨਿਵਾਸ ਯੋਜਨਾ, ਆਵਾਸ ਯੋਜਨਾ ਦੇ ਵਿੱਚ 4 ਕਰੋੜ ਰੁਪਇਆ, 4 ਕਰੋੜ ਘਰ ਉਹਨਾਂ ਨੇ ਆਲਰੇਡੀ ਦੇ ਚੁੱਕੇ ਆ। ਇਸ ਬਜਟ 3 ਕਰੋੜ ਦੀ ਹੋਰ ਪ੍ਰੋਵੀਜ਼ਨ ਰੱਖੀ ਆ। ਔਰ ਉਸ ਤੋਂ ਉੱਪਰ ਹੋਰ ਦੇਖੋ, ਸਭ ਤੋਂ ਸੋਚ ਵਾਲੀ ਗੱਲ, ਕਿੱਡੀ ਉੱਚੀ ਸੋਚ ਆ। ਇਹ ਤਾਂ ਹੁਣ 300 ਯੂਨਿਟ ਵੀ ਫ੍ਰੀ ਦਿੰਦੇ ਆ, 24,000 ਕਰੋੜ ਹਰੇਕ ਮਹੀਨਾ ਚੜ੍ਹਾ ਲੈਂਦੇ ਆ। ਆਹ ਮੇਰਾ 2.5 ਸਾਲ ਨਹੀਂ ਹੋਏ, ਜਦੋਂ ਸਰਕਾਰ ਬਣੀ ਸੀ 2.5 ਲੱਖ ਕਰੋੜ ਦਾ ਕਰਜ਼ਾ ਜਾਂ ਅੱਜ 6 ਲੱਖ ਕਰੋੜ ਦਾ ਕਰਜ਼ਾ ਚੜ੍ਹ ਗਿਆ। 300 ਯੂਨਿਟ ਦੇਈ ਜਾਂਦੇ ਆ ਫ੍ਰੀ, ਕਿਸਾਨਾਂ ਨੂੰ ਬਿਜਲੀ ਫ੍ਰੀ ਦਿੰਦੇ ਆ, ਪਰ ਦਿੰਦੇ ਕਿਹਦੇ ਤੇ ਆ? ਕਰੋੜਾਂ ਰੁਪਏ ਦਾ ਕਰਜ਼ਾ ਚੱਕ ਕੇ। ਮੋਦੀ ਸਾਹਿਬ ਦੀ ਸੋਚ ਆ ਕਿ ਅਸੀਂ ਇਹ ਬਿਜਲੀ ਜਿਹੜੀ ਆ ਇਹ ਸੋਲਰ ਤੋਂ ਪੈਦਾ ਕਰਨੀ ਆ, ਜਿਹਤੇ 1 ਰੁਪਈਆ ਨਾ ਲੱਗੇ। ਜਿਹੜੀ ਪ੍ਰਧਾਨ ਮੰਤਰੀ ਨਿਵਾਸ ਆਵਾਸ ਯੋਜਨਾ ਦੇ ਵਿੱਚ ਘਰ ਬਣਾਉਣੇ ਆ 3 ਕਰੋੜ, ਉਹਦੇ ਉੱਪਰ ਹਰੇਕ ਘਰ ਦੇ ਉੱਪਰ ਸੋਲਰ ਦਾ ਪੈਨਲ ਲੱਗੇਗਾ, ਜਿਹਦੇ ਨਾਲ ਬਿਜਲੀ ਫ੍ਰੀ ਮਿਲੇਗੀ। ਆਰਗੈਨਿਕ ਖੇਤੀ ਦੇ ਲਈ 1500 ਕਰੋੜ ਰੁਪਇਆ ਰੱਖਿਆ ਗਿਆ। ਹੋਰ ਜਿਹੜੇ ਨਵੀਆਂ ਤਕਨੀਕ ਕੋਈ ਐਗਰੀਕਲਚਰ ਲਈ ਕਰਨਾ, ਉਹਦੇ 'ਚ 2500 ਕਰੋੜ ਰੁਪਇਆ। ਹੁਣ ਦੇਖੋ, ਇੱਕ ਮੈਂ ਗੱਲ ਤੁਹਾਨੂੰ ਬੜੀ ਸੀਰੀਅਸ ਦੱਸਣੀ ਚਾਹੁੰਦਾ। ਜਿਵੇਂ ਆਪਣੀ ਸਿਹਤ ਆ, ਸਿਹਤ ਮੁਤਾਬਕ ਜਿਹੜੀ ਆਪਣੀ ਜ਼ਮੀਨ ਆ ਉਹਦਾ ਵੀ ਐਨਾਲਿਸਿਸ ਹੋਣਾ ਚਾਹੀਦਾ। ਜਿਵੇਂ ਆਪਾਂ ECG ਕਰਾ ਲੈਂਦੇ ਹਾਂ, ਆਪਾਂ ਆਪਣੀ ਸਿਹਤ ਬਾਰੇ ਚੈੱਕ ਕਰਦੇ ਹਾਂ, ਸਿਹਤ ਦੀ ਚੈੱਕਅਪ ਹੁੰਦੀ ਆ, ਜਿਹੜੀ ਜ਼ਮੀਨ ਆ ਉਹਦੀ ਵੀ ਚੈੱਕਅਪ ਹੁੰਦੀ ਆ। ਇਜ਼ਰਾਈਲ ਨੰਬਰ 1 ਆ ਦੁਨੀਆ ਦੇ ਵਿੱਚ। ਅੱਜ ਮੈਨੂੰ ਯਾਦ ਆ, ਬਹੁਤ ਦੇਰ ਪਹਿਲਾਂ ਜਦੋਂ ਮੈਂ ਪੈਪਸੀ ਕੋਲਾ ਦਾ ਪਲਾਂਟ ਲੈ ਕੇ ਆਂਦਾ ਸੀ ਇੱਥੇ, ਅਸੀਂ ਇਜ਼ਰਾਈਲੀ ਲੈ ਕੇ ਆਂਦਾ ਸੀ, ਉਹਨਾਂ ਨੇ ਕਿਹਾ ਕਿ ਜਿਹੜੀ ਤੁਹਾਡੀ ਜ਼ਮੀਨ ਆ ਉਹ ਥੱਕੀ ਪਈ ਆ। ਤੁਸੀਂ ਕਹੋ ਜ਼ਮੀਨ ਵੀ ਥੱਕ ਸਕਦੀ ਆ? ਯੈਸ, ਜ਼ਮੀਨ ਵੀ ਥੱਕਦੀ ਆ। ਪਹਿਲੇ ਜ਼ਮਾਨਿਆਂ 'ਚ ਜਦੋਂ ਆਪਣੇ ਬਜ਼ੁਰਗ ਹੁੰਦੇ ਸੀ, ਉਹ ਇੱਕ ਖੇਤੀ ਬੀਜ ਕੇ ਇੱਕ ਫ੍ਰੀ ਰੱਖਦੇ ਸੀ। ਉਦੋਂ ਬਰਾੜ ਸਾਹਿਬ ਬੰਜਰ ਹੁੰਦੀ ਸੀ, ਡਬਲ ਡਬਲ ਫਸਲ। ਹੁਣ ਆਪਾਂ ਕਣਕ ਵੱਢਦੇ ਨਹੀਂ, ਝੋਨਾ ਨਾਲ ਲਾਉਣ ਲੱਗ ਜਾਂਦੇ ਹਾਂ। ਜ਼ਮੀਨ ਥੱਕੀ ਪਈ ਆ। ਔਰ ਜਿਹੜੀ ਆਪਣੇ ਟਰੈਕਟਰ ਆ ਉਹ ਇੰਨੇ ਹਾਰਸ ਪਾਵਰ ਦੇ ਨਹੀਂ, ਜਿਵੇਂ ਅਮਰੀਕਾ ਦੇ ਵਿੱਚ 10-10 ਹਜ਼ਾਰ ਏਕੜ ਇੱਕ ਹਸਬੈਂਡ ਜਾਂ ਵਾਈਫ, ਇੱਕ ਪਰਿਵਾਰ ਇਕੱਲਾ 10,000 ਕਰੋੜ ਦੀ ਖੇਤੀ ਕਰ ਲੈਂਦਾ। ਆਪਣੇ ਛੋਟੇ ਟਰੈਕਟਰ ਆਪਣੇ ਉੱਪਰੋਂ ਉੱਪਰੋਂ ਕਰਦੇ ਆ। ਐਕਚੁਅਲੀ ਕੀ ਹੋਣਾ ਚਾਹੀਦਾ ਕਿ ਜਿਹੜੀ ਜ਼ਮੀਨ ਆ ਉਹ 5 ਤੋਂ 6 ਫੁੱਟ ਥੱਲਿਓਂ ਜਿਹੜੀ ਕਾਲੀ ਉਪਜਾਊ ਧਰਤੀ ਉਹ ਥੱਲੇ ਪਈ ਆ, ਆਪਣੇ ਉੱਪਰੋਂ ਉੱਪਰੋਂ ਥੱਕੀ ਜਾਂਦੀ ਆ ਥੱਲੇ ਥੱਲੇ। ਇਹ ਸਾਰੀਆਂ ਚੀਜ਼ਾਂ ਨੂੰ ਟੈਸਟ ਕਰਨ ਲਈ ਨਵੀਆਂ ਤਕਨੀਕਾਂ ਦੇ ਨਾਲ ਉਹਨਾਂ ਨੇ ਅਰਥ ਸੋਇਲ ਦੇ ਲਈ ਇਹਨਾਂ ਮੋਦੀ ਸਾਹਿਬ ਨੇ ਇਹਦੇ ਲਈ ਵੀ ਆਪਣੀ ਇੱਕ ਰਕਮ ਅਲੱਗ ਰੱਖੀ ਆ, ਤਾਂ ਕਿ ਜ਼ਮੀਨ ਦੇ ਸੈਂਪਲਾਂ ਦਾ ਟੈਸਟ ਹੋ ਸਕੇ, ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਇਹ ਜ਼ਮੀਨ ਕਿਹੜੀ ਫਸਲ ਲਈ ਆਪਾਂ ਉਪਜਾਊ ਕਰ ਸਕਦੇ ਆ। ਇਹ ਜ਼ਮੀਨਾਂ ਦੀ ਵੀ ਜਿਵੇਂ ਮਨੁੱਖੀ ਟੈਸਟ ਹੁੰਦਾ, ਜ਼ਮੀਨਾਂ ਦਾ ਵੀ ਟੈਸਟ ਆ ਕਿ ਹਿੰਦੁਸਤਾਨ ਦੀ ਸਰਕਾਰ ਕਿੱਥੋਂ ਤੱਕ ਸੋਚਦੀ ਆ। ਤੀਜਾ, ਜਿਵੇਂ ਪਹਿਲਾਂ ਕਿਹਾ ਸੀ ਕਿਸਾਨਾਂ ਦੇ ਬਾਰੇ, ਫਿਰ ਨੌਜਵਾਨਾਂ ਦੇ ਬਾਰੇ। ਨੌਜਵਾਨਾਂ ਦੇ ਬਾਰੇ ਰੋਜ਼ਗਾਰ ਦੇ ਲਈ ਅਤੇ ਉਹਨਾਂ ਦੇ ਹੁਨਰ ਅਤੇ ਵਿਕਾਸ ਦੇ ਲਈ ਪ੍ਰਧਾਨ ਮੰਤਰੀ ਸਾਹਿਬ ਨੇ 4.1 ਕਰੋੜ ਯੁਵਕਾਂ ਲਈ 5 ਸਾਲ ਵਿੱਚ 2 ਲੱਖ ਕਰੋੜ ਨੌਕਰੀਆਂ ਦਾ ਪ੍ਰੋਵੀਜ਼ਨ ਰੱਖਿਆ। ਸਿਖਲਾਈ ਪ੍ਰੋਗਰਾਮ ਜਿਹੜੇ ਸੂਬਿਆਂ ਦੇ ਵਿੱਚ ਉਦਯੋਗ ਦੇ ਨਾਲ 20 ਲੱਖ ਨੌਜਵਾਨਾਂ ਨੂੰ ਸਕਿੱਲ ਡਿਵੈਲਪਮੈਂਟ, ਜਿਹੜੀ ਕਿਸੇ ਟਾਈਮ 'ਚ ਸਭ ਤੋਂ ਜ਼ਿਆਦਾ ਆਪਣੇ ਸਕਿੱਲ ਡਿਵੈਲਪਮੈਂਟ 'ਤੇ ਜ਼ੋਰ ਦਿੱਤਾ ਜਾਂਦਾ ਸੀ, ਅੱਜ ਕੱਲ੍ਹ ਸਕਿੱਲ ਡਿਵੈਲਪਮੈਂਟ 'ਤੇ ਬਿਲਕੁਲ ਬੰਦ ਕੀਤੀਆਂ ਗਈਆਂ। ਜਿੰਨੀਆਂ ਇੰਸਟੀਚਿਊਟ ਅੱਜ ਕੱਲ੍ਹ ਸਿਰਫ ਆਈਲੈਟ ਚੱਲਦੀ ਆ, ਬਾਕੀ ਸਾਰਾ ਕੁਝ ਬੰਦ ਕਰਤਾ। ਉਹ ਸਕਿੱਲ ਡਿਵੈਲਪਮੈਂਟ ਲਈ ਉਹਨਾਂ ਨੇ 20 ਲੱਖ ਯੁਵਕਾਂ ਲਈ ਪ੍ਰੋਵੀਜ਼ਨ ਰੱਖਿਆ।
ਇਹ ਜਿਹੜੇ ਇੰਟਰਨੈਸ਼ਨਲ ਮੌਕੇ 5 ਸਾਲਾਂ ਲਈ 500 ਕੰਪਨੀਆਂ 1 ਕਰੋੜ, ਜਿਹੜੀ ਮੈਂ ਫੋਰਨ ਡਾਇਰੈਕਟ ਇਨਵੈਸਟਮੈਂਟ ਦੀ ਗੱਲ ਕਰ ਰਿਹਾ, ਉਹਦੇ ਵਿੱਚ ਜਿਹੜੀਆਂ 500 ਕੰਪਨੀਆਂ ਨਿਵੇਸ਼ ਕਰਨਗੀਆਂ, ਉਹਦੇ ਲਈ 1 ਕਰੋੜ ਨੌਜਵਾਨਾਂ ਨੂੰ ਇੰਟਰਨਸ਼ਿਪ ਪੜ੍ਹਾਈ ਜਾਏਗੀ, ਨੌਕਰੀਆਂ ਦਿੱਤੀਆਂ ਜਾਣਗੀਆਂ ਤਾਂ ਕਿ ਉਹਨਾਂ ਨੂੰ IT ਦੀ ਸਿਖਲਾਈ ਦਿੱਤੀ ਜਾਵੇ। ਤੀਜਾ ਜਿਹੜਾ ਵੱਡਾ ਵਰਗ ਉਹਨਾਂ ਨੇ ਰੱਖਿਆ, ਪਹਿਲਾਂ ਮੈਂ ਕਿਸਾਨੀ ਕਿਹਾ ਸੀ, ਫਿਰ ਨੌਜਵਾਨ ਕਿਹਾ ਸੀ, ਉਹ ਹੈਗਾ ਔਰਤਾਂ ਦਾ। ਔਰਤਾਂ ਅਤੇ ਆਪਣੀਆਂ ਲੜਕੀਆਂ ਦੇ ਲਈ 3 ਲੱਖ ਤੋਂ ਕਰੋੜ ਵੱਧ ਦਾ ਪ੍ਰੋਵੀਜ਼ਨ ਕੀਤਾ ਗਿਆ। 3 ਲੱਖ ਕਰੋੜ ਰੁਪਏ ਤੋਂ ਵੱਧ ਦਾ ਪ੍ਰੋਵੀਜ਼ਨ ਕੀਤਾ ਗਿਆ ਕਿ ਔਰਤਾਂ ਵਿੱਚ ਐਂਟਰਪ੍ਰਾਈਜ਼, ਸਕਿੱਲ ਯੂਨਿਟ, ਸਿਖਲਾਈ ਦਾ ਹੋਰ ਕੰਮ ਦੇ ਵਿੱਚ ਬੜ੍ਹੋਤਰੀ ਕੀਤੀ ਜਾਵੇ। ਸਭ ਤੋਂ ਵੱਡੀ ਗੱਲ ਆ ਜਿਹੜੀ ਮੈਂ ਕਹਿਣੀ ਚਾਹੁੰਦਾ ਕਿ ਆਪਣਾ ਪੰਜਾਬ ਪਿੰਡਾਂ 'ਚ ਵੱਸਦਾ, ਪਿੰਡਾਂ ਦੇ ਵਿਕਾਸ ਦੇ ਲਈ 2.66, 2.66 ਲੱਖ ਕਰੋੜ ਰੁਪਇਆ ਉਹਨਾਂ ਨੇ ਗ੍ਰਾਮੀਣ ਸੜਕਾਂ ਦੇ ਰਾਹੀਂ। ਇਹ ਵੀ ਮੈਂ ਦੱਸਣਾ ਚਾਹੁੰਦਾ, ਤੁਸੀਂ ਕੱਲ੍ਹ ਹੀ ਚਿੱਠੀ ਪੜ੍ਹੀ ਹੋਊਗੀ ਗਡਕਰੀ ਸਾਹਿਬ ਦੀ, ਪਰਸੋਂ ਅੱਜ ਕੱਲ੍ਹ ਸਾਰੇ ਮੀਡੀਆ 'ਤੇ ਆ ਰਹੀ ਆ। ਆਪਣੀਆਂ ਜਿੰਨੀਆਂ ਸੜਕਾਂ ਨੇ, ਮੈਂ ਆਪ ਖੁਦ ਅਮਰੀਕਾ ਜਾਂਦਾ ਰਹਿੰਦਾ, ਮੈਂ ਅਮਰੀਕਾ 'ਚ ਹੀ ਰਹਿੰਦਾ ਸੀ ਪਹਿਲਾਂ। ਅਸੀਂ ਹੈਰਾਨ ਹੁੰਦੇ ਸੀ ਕਿ ਯਾਰ ਅਮਰੀਕਾ 'ਚ ਇੰਨੇ ਵੱਡੇ ਵੱਡੇ ਹਾਈਵੇ ਕਿਵੇਂ ਆ। ਅੱਜ ਤੁਸੀਂ ਹੈਰਾਨ ਮੰਨੋਗੇ ਕਿ ਗਡਕਰੀ ਸਾਹਿਬ ਨੇ ਚੈਲੰਜ ਕਰਤਾ ਜਿਹੜੇ ਆਪਣੇ ਯੂਨੀਅਨ ਨੈਸ਼ਨਲ ਹਾਈਵੇ ਦੇ ਮਿਨਿਸਟਰ ਆ ਕਿ ਜਿਹੜੀ ਸਾਡੀ ਸੜਕ ਆ ਉਹ USA ਤੋਂ ਵਧੀਆ ਸੜਕਾਂ ਨੇ। ਹੁਣ ਉਹਨਾਂ ਨੇ ਪਰਸੋਂ ਲੈਟਰ ਲਿਖਿਆ ਪੰਜਾਬ ਗੌਰਮੈਂਟ ਨੂੰ ਕਿ ਸਾਡੇ 7 ਪ੍ਰੋਜੈਕਟ ਜਿਹੜੇ ਸੜਕਾਂ ਦੇ ਨੇ, ਅਸੀਂ ਉਹ ਰੱਦ ਕਰਨ ਚੱਲੇ ਹਾਂ। ਅਸੀਂ ਪਿਛਲੇ 12 ਮਹੀਨਿਆਂ ਤੋਂ ਤੁਹਾਡੇ ਮਗਰ ਆ, ਪੈਸਾ ਅਸੀਂ ਦੇਣਾ, ਸੜਕ ਅਸੀਂ ਬਣਾਉਣੀ ਆ, ਜੇ ਜ਼ਮੀਨ ਅਕਵਾਇਰ ਕਰਨੀ ਉਹਦਾ ਪੈਸਾ ਵੀ ਅਸੀਂ ਦੇਣਾ। ਪਰ ਇਹ ਸੰਧੀ ਹੁੰਦੀ ਹੈ ਕਿ ਜ਼ਮੀਨ ਲੈ ਕੇ ਸਟੇਟ ਗੌਰਮੈਂਟ ਨੇ ਦੇਣੀ ਹੁੰਦੀ ਹੈ, ਸਟੇਟ ਗੌਰਮੈਂਟ ਕੋਈ ਉਪਰਾਲਾ ਨਹੀਂ ਕਰ ਰਹੀ। ਸਾਰੇ ਹਿੰਦੁਸਤਾਨ 'ਚ ਸੜਕਾਂ ਬਣ ਰਹੀਆਂ, ਪਰ ਪੰਜਾਬ ਦੇ ਵਿੱਚ ਉਹਨਾਂ ਨੇ ਕਿਹਾ ਅੱਕ ਕੇ ਕਿ ਤੁਹਾਡੇ ਜਿਹੜੇ ਪ੍ਰੋਜੈਕਟ ਆ, ਜਿਹੜੇ ਤੁਹਾਨੂੰ ਅਸੀਂ ਸੈਂਕਸ਼ਨ ਕਰਤੇ ਸੜਕਾਂ ਦੇ, ਕਿ ਜਿੰਨੀ ਦੇਰ ਆਵਾਜਾਈ ਸਹੀ ਨਹੀਂ ਹੋਊ ਉਹ ਸਟੇਟ ਵਿਕਸਿਤ ਹੋ ਹੀ ਨਹੀਂ ਸਕਦੀ। ਸੋ ਇਹਨਾਂ ਨੇ ਕਿਹਾ ਵੀ ਤੁਹਾਡੇ ਅਸੀਂ ਜਿਹੜੇ ਪ੍ਰੋਜੈਕਟ ਆ ਉਹ ਅਸੀਂ ਬੰਦ ਕਰ ਦਿਆਂਗੇ ਜੇ ਤੁਸੀਂ ਸਾਨੂੰ ਸੜਕਾਂ ਨਾ ਦਿੱਤੀਆਂ, ਸਾਨੂੰ ਜ਼ਮੀਨਾਂ ਅਕਵਾਇਰ ਕਰਕੇ ਨਾ ਦਿੱਤੀ। ਇਹ ਜ਼ਮੀਨ ਅਕਵਾਇਰ ਕਰਕੇ ਨਹੀਂ ਦੇ ਰਹੇ। ਜ਼ਮੀਨ ਅਕਵਾਇਰ ਕਰਨਾ ਇਹ ਨਹੀਂ ਹੈ ਕਿ ਇਹਨੂੰ ਪੈਸੇ ਦੇਣੇ ਪੈਣਗੇ, ਪੈਸੇ ਵੀ ਸੈਂਟਰ ਗੌਰਮੈਂਟ ਨੇ ਦੇਣੇ ਆ। ਤੁਸੀਂ ਇਹ ਦੇਖੋ ਕਿ ਇਹ ਨਿਕੰਮੀ ਸਰਕਾਰ ਜਿਹੜੀ ਜ਼ਮੀਨ ਨਹੀਂ ਦੇ ਸਕਦੀ ਅਕਵਾਇਰ ਕਰਕੇ, ਪੈਸਾ ਸੈਂਟਰ ਦਾ ਅਕਵਾਇਰ ਦਾ ਪੈਸਾ ਵੀ ਸੜਕਾਂ ਬਣਾਉਣ ਲਈ ਵੀ ਆ ਭਾਰਤਮਾਲਾ ਦਾ ਜਿਹੜਾ ਪ੍ਰੋਜੈਕਟ ਆ ਉਹਨਾਂ ਨੇ ਕੀਤਾ ਕਿ ਆਪਣਾ ਕਿਉਂ ਜੋੜਿਆ ਆਪਾਂ ਨੂੰ ਨਾਲ, ਕਿ ਆਪਾਂ ਨੂੰ ਪੋਰਟਸ ਦੇ ਨਾਲ ਆਪਾਂ ਜੁੜ ਜਾਈਏ। ਪੰਜਾਬ ਸੂਬਾ ਇੱਕ ਇਹ ਹੈ ਜਿਹਨੂੰ ਕੋਈ ਪੋਰਟ ਨਹੀਂ ਲੱਗਦੀ, ਤਾਂ ਕਿ ਪੋਰਟ ਲਾ ਕੇ ਆਪਣਾ ਮਾਲ ਵੀ ਬਾਕੀ ਬੰਬੇ, ਮਹਾਰਾਸ਼ਟਰਾ ਦੇ ਵਿੱਚ, ਗੁਜਰਾਤ ਦੇ ਵਿੱਚ, ਸਾਰੇ ਦੂਜੇ ਵੱਡੇ ਸ਼ਹਿਰਾਂ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੇ ਨਵੀਂ ਇੰਡਸਟਰੀ ਆਵੇ, ਪੁਰਾਣੀ ਇੰਡਸਟਰੀ ਆਵੇ, ਜਿਹਨੂੰ ਕਿ ਰੋਡਵੇਜ ਦਾ ਕੰਮ ਜਿੱਥੇ ਆਪਣਾ ਕਿਰਾਇਆ ਘੱਟ ਲੱਗੇ ਉਹ ਨਾਲ ਜੋੜਿਆ ਜਾਵੇ। ਸੋ ਇਹ ਸਾਰੇ ਜਿੰਨੇ ਕੰਮ ਹੈਗੇ ਆ, ਇਹ ਸਾਰੇ ਇਹਨਾਂ ਨੇ ਇਸ ਕੰਮ ਲਈ ਆਪਣੇ ਪੰਜਾਬ ਸਰਕਾਰ ਨੇ ਕਿਸੇ ਵੀ ਸਰਕਾਰ ਦੇ ਲਈ ਪੇਂਡੂ ਵਿਕਾਸ ਦੇ ਲਈ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਪਿੰਡਾਂ 'ਚ ਵੱਸਦਾ, ਪਿੰਡਾਂ ਦੇ ਲਈ 2.66 ਲੱਖ ਕਰੋੜ ਰੁਪਏ ਉਹਨਾਂ ਨੇ ਦਿੱਤਾ। ਬਾਕੀ ਉਹਨਾਂ ਨੇ ਇੱਕ ਮੈਂ ਹੋਰ ਦੱਸਣਾ ਚਾਹੁੰਦਾ ਕਿ ਇਸ ਬਜਟ ਦੇ ਵਿੱਚ ਜਿਹੜਾ small MSME, small medium scale industry ਲਈ ਉਹਨਾਂ ਨੇ 20 ਲੱਖ ਜੌਬ, ਉਹਨਾਂ ਨੇ 10 ਲੱਖ ਤੋਂ ਵਧਾ ਕੇ 20 ਲੱਖ ਦਾ ਵਾਧਾ ਕੀਤਾ ਤਾਂ ਕਿ ਇਹਦੇ ਵਿੱਚ ਵੀ ਵਾਧਾ ਹੋ ਸਕੇ। 200 ਸ਼ਹਿਰਾਂ ਦੇ ਵਿੱਚ ਨਵੇਂ ਵੱਡੇ ਵੱਡੇ ਉਦਯੋਗਿਕ ਜਿਹੜੇ ਪਾਰਕ ਬਣਨੇ ਚਾਹੀਦੇ ਆ। ਜੇ ਇੱਕ ਇੰਡਸਟਰੀਅਲ ਪਾਰਕ ਬਣੇਗਾ, ਇੰਡਸਟਰੀ ਆਏਗੀ, ਆਪਾਂ ਨੂੰ ਰੁਜ਼ਗਾਰ ਮਿਲੇਗਾ। ਮੈਂ ਕਹਿਣਾ ਕੀ ਚਾਹੁੰਦਾ, ਸਕੀਮਾਂ ਬਹੁਤ ਆਈਆਂ ਇਸ ਬਜਟ ਦੇ ਵਿੱਚ ਜਿਹੜੀਆਂ ਅਸੀਂ ਤੁਹਾਡੇ ਸਾਹਮਣੇ ਰੱਖ ਰਹੇ ਹਾਂ, ਪਰ ਪੰਜਾਬ ਸਰਕਾਰ ਉਹਦਾ ਕੋਈ ਫਾਇਦਾ ਨਹੀਂ ਲੈ ਰਹੀ। ਪੰਜਾਬ ਸਰਕਾਰ ਸਿਰਫ ਸੈਂਟਰ ਗੌਰਮੈਂਟ ਨੂੰ ਨਿੰਦਣ ਦੇ ਲਈ, ਇੱਕ ਰੌਲਾ ਪਾਉਣ ਦੇ ਲਈ ਆ, ਨਾ ਕਿ ਸੈਂਟਰ ਸਰਕਾਰ ਕੋਲੇ ਆਪਦੇ ਬਿਊਰੋਕ੍ਰੇਸੀ ਨੂੰ ਕਹਿ ਕੇ, ਆਪਦੇ ਜਿਹੜੇ ਇੱਥੋਂ ਦੇ ਐਕਸਪਰਟ ਨੇ ਐਗਰੀਕਲਚਰ ਦੇ, ਉਹਨਾਂ ਨੂੰ ਕਹਿ ਕੇ ਸਕੀਮਾਂ ਬਣਾ ਕੇ ਉਹਨਾਂ ਤੋਂ ਫਾਇਦਾ ਲਿਆ ਜਾਵੇ। ਬਾਕੀ ਗਰੀਬਾਂ ਲਈ ਸ਼ਹਿਰੀ ਆਵਾਸ ਦੇ ਲਈ ਮੈਂ ਪਹਿਲਾਂ ਹੀ ਦੱਸ ਚੁੱਕਿਆ ਕਿ ਘਰਾਂ ਦੇ ਲਈ 4 ਕਰੋੜ ਪਿਛਲੇ ਵਾਰੀ ਬਣ ਚੁੱਕੇ ਆ, 10 ਸਾਲਾਂ 3 ਕਰੋੜ ਦਾ ਹੋਰ ਪ੍ਰੋਵੀਜ਼ਨ ਰੱਖ ਲਿਆ।